ਹਜ਼ੂਰ, ਪੀਰ ਔਰ ਮੁਰੀਦ ਦਾ ਇਸ਼ਕ ਪੇਸ਼ ਕਰਨ ਲੱਗੇ ਆਂ। ਪੀਰ ਔਰ ਮੁਰੀਦ ਦਾ ਇਸ਼ਕ ਕੈਸਾ ਹੁੰਦਾ? ਮੁਰੀਦ ਹੋਣਾ ਬੜਾ ਸੌਖਾ, ਪਰ ਆਸ਼ਿਕ ਹੋਣਾ ਬਹੁਤ ਔਖਾ। ਮੁਰੀਦ ਗਾਨਾ ਬੰਨ੍ਹਾਓ, ਮੁਰਸ਼ਿਦ ਤੋਂ ਗਾਨਾ ਬੰਨ੍ਹਾਓ, ਨਜ਼ਰ ਨਿਆਜ਼ ਕਰੋ ਤੇ ਮੁਰੀਦ ਹੋ ਗਿਆ, ਪਰ ਆਸ਼ਿਕ ਹੋਣਾ ਬਹੁਤ ਔਖਾ ਸਰਕਾਰਾਂ ਦਾ। ਹਾਂ, ਹਾਂ। ਕਿਉਂਕਿ ਇਬਾਦਤ ਨਾਲ ਰੱਬ ਨਹੀਂ ਮਿਲਦਾ, ਇਸ਼ਕ ਨਾਲ ਰੱਬ ਮਿਲਦਾ। ਇਬਾਦਤ ਤਾਂ ਇਬਲੀਸ ਨੇ ਵੀ ਬੜੀ ਕੀਤੀ ਸੀ, ਸ਼ੈਤਾਨ ਨੇ ਵੀ ਬੜੀ ਇਬਾਦਤ ਕੀਤੀ ਸੀ, 70,000 ਸਾਲ ਦੀ ਇਬਾਦਤ, ਪਰ ਇਸ਼ਕ ਨਹੀਂ ਕੀਤਾ। ਜੇ ਇਸ਼ਕ ਕਰ ਲੈਂਦਾ ਤਾਂ ਰੱਬ ਮਿਲ ਜਾਂਦਾ। ਮੁਰਸ਼ਿਦ ਤੇ ਮੁਰੀਦ ਦਾ ਇਸ਼ਕ ਪੇਸ਼ ਕਰਨ ਲੱਗਿਆ, ਕਾਬਲੇ ਗੌਰ। ਜੀਵੇ ਮੇਰਾ ਪੀਰ ਸੋਹਣਾ ਕਿਤੇ ਗਲ ਦੀ ਗਾਨੀ ਏ,
ਜੀਵੇ ਮੇਰਾ ਪੀਰ ਸੋਹਣਾ ਕਿਤੇ ਗਲ ਦੀ ਗਾਨੀ ਏ।
ਪੀਰ ਸੋਹਣਾ ਕਿਤੇ ਗਲ ਦੀ ਗਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ ਹੋਏ।
ਨਾਲੇ ਸਾਡਾ ਪੀਰ ਲੱਗਦਾ ਹੋਏ।
ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ
ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਹਜ਼ੂਰ, ਇਸ਼ਕ ਪੇਸ਼ ਕਰਨ ਲੱਗੇ ਆਂ, ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ। ਕਾਬਲੇ ਗੌਰ। ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ, ਦਿੱਲੀ ਵਾਲੀਆਂ ਸਰਕਾਰਾਂ, ਤੇ ਆਪ ਉਹਨਾਂ ਦੇ ਮੁਰੀਦ ਕੌਣ? ਹਜ਼ਰਤ ਅਮੀਰ ਖੁਸਰੋ। ਆਹਾ, ਮੁਰੀਦ ਘੱਟ ਤੇ ਆਸ਼ਿਕ ਜ਼ਿਆਦਾ। ਆਹਾ, ਹਜ਼ਰਤ ਅਮੀਰ ਖੁਸਰੋ ਜਿਹਾ ਵੀ ਇਸ਼ਕ ਨਹੀਂ ਕਰਨਾ ਕਿਸੇ ਨੇ ਆਪਣੇ ਪੀਰ ਨੂੰ, ਜਿੱਦਾਂ ਉਹਨਾਂ ਨੇ ਇਸ਼ਕ ਕੀਤਾ। ਇਸ਼ਕ ਦੀ ਇੰਤਹਾ ਦੱਸਣ ਲੱਗੇ ਆਂ। ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਸਰਕਾਰਾਂ ਦੇ ਦਰਬਾਰ ਦੇ ਉੱਪਰ ਕਵਾਲ ਏਦਾਂ ਹੀ ਹਾਜ਼ਰੀ ਲਾਉਣ ਗਏ। ਸਰਕਾਰਾਂ ਨੂੰ ਕਵਾਲੀਆਂ ਸੁਣਨ ਦਾ ਬੜਾ ਸ਼ੌਕ ਸੀ ਤੇ ਕਵਾਲ ਏਦਾਂ ਹੀ ਹਾਜ਼ਰੀ ਲਾਉਣ ਗਏ। ਭਾਜੀ, ਆਹ ਸਾਰੇ ਨਾ ਭਾਂਡੇ ਭੂੰਡੇ ਮੈਂ ਆਪ ਹੀ ਚੱਕ ਦੂੰਗਾ ਬਾਅਦ ਚੋਂ। ਮੈਂ ਦਰਬਾਰ ਦਾ ਸੇਵਾਦਾਰ ਹੀ ਆਂ, ਅਸੀਂ ਬੱਚੇ ਆਂ ਦਰਬਾਰ ਦੇ। ਪਰ 2 ਮਿੰਟ ਦੀ ਬਾਤ ਪੇਸ਼ ਕਰਨ ਲੱਗਿਆ, ਫਿਰ ਜਦੋਂ ਬਾਤ ਖਰਾਬ ਹੋ ਜਾਂਦੀ ਹੈ ਨਾ, ਫਿਰ ਮਜ਼ਾ ਹੀ ਨਹੀਂ ਆਉਂਦਾ, ਉਹ ਤਾਰ ਟੁੱਟ ਜਾਂਦੀ ਹੈ ਨਾ, ਤਾਰ ਬੜੀ ਔਖੀ ਲੱਗਦੀ ਹੈ। ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਤੇ ਉਹਨਾਂ ਦੇ ਮੁਰੀਦ ਕੌਣ? ਹਜ਼ਰਤ ਅਮੀਰ ਖੁਸਰੋ। ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਸਰਕਾਰਾਂ ਦੇ ਦਰ ਤੇ ਕਵਾਲ ਏਦਾਂ ਹੀ ਹਾਜ਼ਰੀ ਲਾਉਣ ਜਾਂਦੇ ਸੀ। ਇੱਕ ਦਿਨ ਦਾ ਕੀ ਵਾਕਿਆ, ਕਵਾਲ ਚਲੇ ਗਏ ਤੇ ਹਾਜ਼ਰੀ ਲਾਈ, ਸਰਕਾਰਾਂ ਨੂੰ ਕਵਾਲੀ ਬੜੀ ਪਸੰਦ ਆ ਗਈ। ਆਪ ਕਹਿੰਦੇ, ਹੋਵੇ ਨਾ ਤਾਂ ਅੱਜ ਕਵਾਲਾਂ ਨੂੰ ਕੁਝ ਦਿੱਤਾ ਜਾਵੇ। ਤਾਂ ਜੇਬ 'ਚ ਦੇਖਿਆ ਤਾਂ ਸਰਕਾਰਾਂ ਕੋਲ ਪੈਸਾ ਕੋਈ ਹੈ ਨਹੀਂ, ਕਿਉਂਕਿ ਫਕੀਰ ਔਰ ਪੈਸਾ ਦੋ ਗੱਲਾਂ ਨੇ। ਫਕੀਰ ਕੋਲ ਪੈਸਾ ਨਹੀਂ ਹੁੰਦਾ। ਫਕੀਰਾਂ ਕੋਲੇ ਜਿੰਨਾ ਆਈ ਜਾਂਦਾ, ਉਹ ਸਾਡੇ ਵਰਗਿਆਂ ਨੂੰ ਲੁਟਾਈ ਜਾਂਦੇ ਨੇ ਸਾਰਿਆਂ ਨੂੰ। ਲੈ ਬਈ, ਫਕੀਰਾਂ ਕੋਲ ਪੈਸਾ ਨਹੀਂ ਹੁੰਦਾ। ਆਪ ਦੇਖਿਆ ਜੇਬ ਦੇ ਵਿੱਚ ਤੇ ਪੈਸਾ ਕੋਈ ਹੈ ਨਾ, ਤੇ ਸਰਕਾਰਾਂ ਨੇ ਸੋਚਿਆ ਕਿ ਅੱਜ ਫਿਰ ਕਵਾਲਾਂ ਨੂੰ ਸਾਰਾ ਕੁਝ ਹੀ ਨਾ ਦੇ ਦਈਏ।
ਅੱਜ ਫਿਰ ਕਵਾਲਾਂ ਨੂੰ ਸਾਰਾ ਕੁਝ ਨਾ ਦੇ ਦਈਏ? ਕਵਾਲੋ! ਜੀ ਸਰਕਾਰ। ਮੇਰੇ ਕੋਲ ਆ ਜਾਓ। ਤੇ ਕੋਲ ਆ ਗਏ, ਪੱਲਾ ਕਰੋ। ਤੇ ਕਵਾਲਾਂ ਨੇ ਪੱਲਾ ਕੀਤਾ, ਸਰਕਾਰਾਂ ਨੇ ਆਪਣੇ ਟੁੱਟੇ ਹੋਏ ਜੋੜੇ ਮੁਬਾਰਕ ਉਸ ਝੋਲੀ ਦੇ ਵਿੱਚ ਪਾ ਦਿੱਤੇ। ਆਹਾ। ਆਪਣੇ ਟੁੱਟੇ ਹੋਏ ਜੋੜੇ ਮੁਬਾਰਕ ਉਸ ਝੋਲੀ ਦੇ ਵਿੱਚ ਪਾ ਦੇ, ਲੈ ਵੀ ਲੈ ਜਾਓ। ਆਪ ਕਵਾਲਾਂ ਨੇ ਏਦਾਂ ਬੰਦ ਕੀਤਾ ਪੱਲਾ ਤੇ ਚਲੇ ਗਏ ਦਰਬਾਰ ਤੋਂ ਬਾਹਰ। ਸੋਚਦੇ ਜਾਂਦੇ ਆ ਕਿ ਯਾਰ, ਸਰਕਾਰਾਂ ਨੇ ਕੀ ਦੇ ਦਿੱਤਾ ਅੱਜ, ਪੈਸੇ ਤਾਂ ਬਣੇ ਨਹੀਂ, ਕੀ ਕਰਾਂਗੇ ਆਪਾਂ ਇਹਨਾਂ ਦਾ? ਜੋੜੇ ਦੇ ਦਿੱਤੇ ਸਰਕਾਰਾਂ ਨੇ। ਰਸਤੇ ਦੇ ਵਿੱਚੋਂ ਫਿਰ ਸਰਕਾਰਾਂ ਦਾ ਆਸ਼ਿਕ ਤੁਰਿਆ ਆ ਰਿਹਾ, ਹਜ਼ਰਤ ਅਮੀਰ ਖੁਸਰੋ। 70 ਦੋ 72 ਊਠ ਕਸਤੂਰੀ ਦੇ ਲੱਦੇ ਹੋਏ। ਆਪ ਬਿਜ਼ਨਸਮੈਨ ਬਹੁਤ ਬੜੇ ਸੀ, ਤਾਜਰ, ਤਜਾਰਤ ਕਰਦੇ ਹੁੰਦੇ ਸੀ, ਬਹੁਤ ਬੜੇ ਬਿਜ਼ਨਸਮੈਨ। 70 ਦੋ 72 ਊਠ ਕਸਤੂਰੀ ਦੇ ਲੱਦੇ ਹੋਏ ਤੇ ਜਦੋਂ ਕੋਲ ਦੀ ਲੰਘਣ ਲੱਗੇ ਤਾਂ ਆਪਣੇ ਮੁਰਸ਼ਿਦ ਦੇ ਜੋੜਿਆਂ ਦੀ ਖੁਸ਼ਬੂ ਆ ਗਈ। ਆਹਾ। ਜਦੋਂ ਕੋਲ ਦੀ ਲੰਘਣ ਲੱਗੇ, ਆਪਣੇ ਮੁਰਸ਼ਿਦ ਦੇ ਜੋੜਿਆਂ ਦੀ ਖੁਸ਼ਬੂ ਆ ਗਈ। ਕਵਾਲਾਂ ਨੂੰ ਰੋਕ ਲਿਆ, ਕਹਿੰਦਾ, ਕਵਾਲੋ! ਕਹਿੰਦੇ, ਜੀ ਸਰਕਾਰ। ਰੁਕ ਜਾਓ, ਕਿੱਥੋਂ ਆਏ ਹੋ? ਕਹਿੰਦਾ, ਸਰਕਾਰ, ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ। ਅੱਛਾ, ਕੀ ਮਿਲਿਆ? ਕਹਿੰਦਾ, ਜੀ ਆਹ ਮਿਲਿਆ। ਹਾਏ। ਆਪ ਸੋਚਦੇ ਨੇ, ਅੱਜ ਮੇਰੇ ਪੀਰ ਨੇ ਸਾਰਾ ਕੁਝ ਹੀ ਦੇ ਦਿੱਤਾ ਇਹਨਾਂ ਨੂੰ। ਉਹ ਅੱਜ ਮੇਰੇ ਪੀਰ ਨੇ ਕੁਝ ਰੱਖਿਆ ਹੀ ਨਹੀਂ ਕੋਲ, ਸਾਰਾ ਕੁਝ ਹੀ ਦੇ ਦਿੱਤਾ। ਤੇ ਸਰਕਾਰ ਪੁੱਛਣ ਲੱਗੇ, ਵੇਚੋਗੇ? ਆਹ ਜੋੜਿਆਂ ਨੂੰ ਵੇਚੋਗੇ? ਕਹਿੰਦਾ, ਸਰਕਾਰ, ਵੇਚ ਦਾਂਗੇ। ਕਹਿੰਦੇ, ਕਿਆ ਕੀਮਤ ਹੈ? ਕਹਿੰਦੇ, ਸਰਕਾਰ, ਕੀਮਤ ਵੀ ਤੁਸੀਂ ਆਪ ਹੀ ਲਾ ਲਓ, ਜੋ 2-4 ਰੁਪਈਏ। ਉਹ ਵਿਚਾਰੇ ਕਮਲੇ ਉਹ। ਕਹਿੰਦਾ, ਸਰਕਾਰ, 2-4 ਰੁਪਈਏ ਜੋ ਦੇਣੇ ਨੇ ਤੁਸੀਂ ਦੇ ਦਿਓ। ਕਹਿੰਦੇ, ਨਹੀਂ, ਇਹ ਜੋੜਿਆਂ ਦੀ ਕੀਮਤ ਨਹੀਂ ਮੈਂ ਅਦਾ ਕਰ ਸਕਦਾ। ਤੁਹਾਨੂੰ ਨਹੀਂ ਪਤਾ ਇਹ ਜੋੜੇ ਕੀ ਨੇ, ਇਹਨਾਂ ਦੀ ਮੈਂ ਕੀਮਤ ਨਹੀਂ ਅਦਾ ਕਰ ਸਕਦਾ। ਹਾਂ, ਇੰਨਾ ਜ਼ਰੂਰ ਕਰ ਸਕਦਾ, 70 ਦੋ 72 ਊਠ ਕਸਤੂਰੀ ਦੇ ਲੱਦੇ ਹੋਏ ਨੇ, ਆਹ ਸਾਰੇ ਤੁਸੀਂ ਲੈ ਲਓ, ਜੋੜੇ ਮੈਨੂੰ ਦੇ ਦਿਓ। ਆਹਾ। ਸੋਨੇ ਤੋਂ ਵੱਧ ਕੀਮਤੀ ਹੈ ਕਸਤੂਰੀ। 70 ਦੋ 72 ਊਠ ਕਸਤੂਰੀ ਦੇ ਲੱਦੇ ਹੋਏ ਨੇ, ਇਹ ਸਾਰੇ ਹੀ ਤੁਹਾਡੇ ਤੇ ਜੋੜੇ ਮੇਰੇ ਹੋ ਗਏ। ਆਹਾ। ਤੇ ਜਦੋਂ ਉਹ ਕਵਾਲ ਏਦਾਂ ਜੋੜੇ ਸਿੱਟਣ ਲੱਗੇ ਤਾਂ ਸਰਕਾਰਾਂ ਨੇ ਨੀਚੇ ਪੱਲਾ ਕਰ ਲਿਆ। ਕਹਿੰਦੇ, ਨਾ, ਨੀਚੇ ਨਾ ਸਿੱਟਿਓ, ਤੁਹਾਨੂੰ ਨਹੀਂ ਪਤਾ ਇਹ ਕੀ ਹੈ, ਇਹ ਮੇਰੇ ਮੁਰਸ਼ਿਦ ਦੇ ਜੋੜੇ ਨੇ। ਤੇ ਸਰਕਾਰਾਂ ਜਦੋਂ ਪੱਲੇ 'ਚ ਪਵਾ ਕੇ 70 ਦੋ 72 ਊਠ ਉਹਨਾਂ ਨੂੰ ਦੇ ਦਿੱਤੇ, ਤੇ ਆਪ ਜਦੋਂ ਦਰਬਾਰ 'ਚ ਵੜੇ ਤਾਂ ਹਜ਼ਰਤ ਅਮੀਰ ਖੁਸਰੋ ਵੀ, ਆਪ ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਹੱਸਦੇ ਨੇ ਕਿ ਅਮੀਰ ਅੱਜ ਸੌਦਾ ਕਰ ਆਇਆ, ਅਮੀਰ ਸੌਦਾ ਕਰ ਆਇਆ। ਅਮੀਰ! ਜੀ ਸਰਕਾਰ। आज का सौदा कैसा रहा? कितना नफा और कितना नुकसान हुआ? ਆਪ ਸਰਕਾਰ ਫਰਮਾਉਣ ਲੱਗੇ, सरकार, जितना आज नफा हुआ है, कभी नफा हुआ ही नहीं।
अच्छा अमीर, क्या खरीदा? अमीर, आज क्या खरीदा? सरकार, एक जोड़े से ये जहान खरीद लिया, दूसरे जोड़े से वो जहान खरीद लिया।
ਆਹਾ।
ਇਹ ਆਪਣੇ ਪੀਰ ਨਾਲ ਇਸ਼ਕ। सरकार, एक जोड़े से ये जहान खरीद लिया, दूसरे जोड़े से वो जहान खरीद लिया। ਆਹਾ। ਤਾਂ ਪੀਰ ਦੇ ਅੱਖਾਂ ਦੇ ਵਿੱਚ ਵੀ ਹੰਝੂ ਔਰ ਮੁਰੀਦ ਦੇ ਅੱਖਾਂ ਦੇ ਵਿੱਚ ਵੀ ਹੰਝੂ। ਪੀਰ ਨੇ ਮੁਰੀਦ ਨੂੰ ਜੱਫੀ ਪਾਈ ਤੇ ਗਲ ਵਿੱਚ ਲੈ ਕੇ ਮੁਰੀਦ ਕੀ ਕਹਿੰਦਾ? ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ
ਜਾਨੀ ਏ। ਓ ਨਾਲੇ ਸਾਡਾ ਪੀਰ ਲੱਗਦਾ, ਨਾਲੇ ਦਿਲ ਦਾ ਜਾਨੀ ਏ।
ਨਾਲੇ ਸਾਡਾ ਪੀਰ।